ਲਵਰਾਜ ਦੀ ਕਹਾਣੀ ਜੱਟ ਤੇ ਬਾਣੀਆ। ਬਾਣੀਏ ਦੀ 20 ਗੁਣਾ 10 ਦੀ ਦੁਕਾਨ ਅੱਗੇ 10 ਕਿੱਲਿਆਂ ਵਾਲੇ ਜੱਟ ਦੀ ਨਵੀਂ ਲਈ ਗੱਡੀ ਸਵਿਫਟ ਡਿਜ਼ਾਇਰ ਦਾ ਹਾਰਨ ਵੱਜਿਆ ਤਾਂ ਬਾਣੀਆ ਆਪਣੀ ਰੱਸੀ ਨਾਲ ਬੰਨੇ ਹੋਏ ਚਸ਼ਮੇ ਦੇ ਉੱਤੋਂ ਦੀ ਝਾਕਿਆ। ਉਹ ਆ ਜਾ ਬਾਈ, ਆ ਜਾ ਮਲਕੀਤ ਸਿਆਂ, ਆ ਜਾ। ਵਧਾਈਆਂ ਭਾਈ ਵਧਾਈਆਂ, ਮੁੰਡਾ ਵਿਆਹ ਲਿਆ, ਨਾਲੇ ਗੱਡੀ ਵੀ ਲੈ ਲਈ, ਬੜੀ ਤਰੱਕੀ ਕਰ ਲਈ ਵੀ, ਬੱਲੇ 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 ਬਾਈ ਨੇ। ਮਲਕੀਤ ਸਿੰਘ ਨੂੰ ਸਮਝ ਨਹੀਂ ਆਇਆ ਵੀ ਬਾਣੀਆ ਤਾਰੀਫਾਂ ਕਰ ਰਿਹਾ ਕਿ ਟੀਚਰਾਂ। ਆ ਚੱਕ ਲੱਸੀ। 2 ਲੀਟਰ ਵਾਲਾ ਡੋਲੂ ਬਾਣੀਏ ਦੇ ਅੱਗੇ ਰੱਖ ਕੇ ਮੁੰਡਾ ਮੁੜ ਗਿਆ। ਨਾਲੇ ਜਾਂਦਾ ਹੋਇਆ ਕਹਿੰਦਾ, ਬਾਪੂ ਤੂੰ ਬੈਠ, ਮੈਂ ਆਉਣਾ। ਜਾਂਦੀ ਹੋਈ ਗੱਡੀ 'ਚ ਵੱਜਦਾ ਸਾਊਂਡ ਬਾਣੀਆਂ ਦੀਆਂ ਦੁਕਾਨਾਂ ਹਿਲਾਉਂਦਾ ਸੀ। ਖੈਰ ਹੋਰ ਮਲਕੀਤ ਸਿਆਂ, ਘਰੇ ਖੈਰ ਸੁੱਖ ਭਾਈ? ਉਹ ਬਸ ਮਿਹਰ ਆ ਮਾਲਕ ਦੀ, ਬਾਕੀ ਤੈਨੂੰ ਪਤਾ ਹੀ ਆ ਜੱਟਾਂ ਦਾ ਹਾਲ। ਤੁਸੀਂ ਵਧੀਆ ਬੈਠੇ ਜ਼ੀਰੋ ਤੇ ਜ਼ੀਰੋ ਚਾੜ੍ਹੀ ਜਾਂਦੇ ਹੋ, ਕਹਿ ਕੇ ਮਲਕੀਤ ਸਿੰਘ ਝੂਠਾ ਜਿਹਾ ਹੱਸਿਆ। ਓਏ ਸਾਡਾ ਤਾਂ ਗੂਠਾ ਤੁਹਾਡੀ ਬਈ ਤੇ ਗਿੱਝ ਗਿਆ ਹੈ। ਹੱਥੋਂ ਹੱਥ ਮਲਕੀਤ ਸਿੰਘ ਨੇ ਕਰਜ਼ੇ ਵਰਗਾ ਜਵਾਬ ਦਿੱਤਾ ਤੇ ਦੱਸ ਵੀ ਦਿੱਤਾ ਕਿ ਉਹ ਕਿਵੇਂ ਆਇਆ। ਕਾਹਨੂੰ ਮਸ਼ਕਰੀਆਂ ਕਰਦਾ ਮਲਕੀਤ ਸਿਆਂ, ਅਸੀਂ ਜੱਟਾਂ ਦੀ ਕੀ ਰੀਸ ਕਰਨੀ ਆ, ਤੁਹਾਡੇ ਆਸਰੇ ਅਸੀਂ ਆ। ਲੈ ਦੱਸ। ਬਾਣੀਆ ਵੀ ਸਾਰੀ ਗੱਲ ਸਮਝ ਕੇ ਅੰਦਰੋਂ ਹੱਸਿਆ। ਓਏ ਤੈਨੂੰ ਪਤਾ ਤੇਰਾ ਤੇ ਮੇਰਾ ਬਾਪੂ ਪੱਕੇ ਆੜੀ ਸੀ। ਉਹ ਕਹਿੰਦੇ ਉਹਨੇ 4 ਡੱਬੇ ਰੱਖ ਦੁਕਾਨ ਤੋਰ ਲਈ ਤੇ ਮੇਰਾ ਬਾਪੂ ਵੜ ਗਿਆ ਖੇਤੀ 'ਚ। ਉਹ ਸਾਨੂੰ ਵੀ ਕੁੱਟ-ਕੁੱਟ ਲਾਈ ਰੱਖਦਾ ਸੀ ਨਾਲ। ਭਲੇ ਵੇਲਿਆਂ ਦੀ ਗੱਲ ਆ, ਜ਼ਮੀਨ ਵੀ ਬਣਾਈ ਸੀ ਉਹਨੇ। ਪਰ ਮੈਂ ਤਾਂ ਉਹੀ ਰਿਹਾ, ਛੋਟਾ ਹੁੰਦਾ ਦਾਣੇ ਦੇ ਕੇ ਚੀਜ਼ਾਂ ਲੈਂਦਾ ਸੀ ਤੇ ਆ ਹੁਣ ਆ ਅੰਗੂਠੇ ਲਾ ਕੇ। ਦੱਸਦਾ ਦੱਸਦਾ ਮਲਕੀਤ ਸਿੰਘ ਉਦਾਸ ਹੋ ਗਿਆ। ਉਸ ਸਮੇਂ ਦਾ ਗੇੜਾ ਭਾਈ, ਕਦੇ ਦਾਦੇ ਦੀਆਂ ਤੇ ਕਦੇ ਪੋਤੇ ਦੀਆਂ। ਬਾਣੀਏ ਨੇ ਹੰਢਿਆ ਹੋਇਆ ਜਵਾਬ ਦਿੱਤਾ। ਯਾਰ ਦੱਸ ਤੁਸੀਂ ਕਿੱਦਾਂ ਕਮਾ ਲੈਂਦੇ ਹੋ, ਸਾਨੂੰ ਕਿਉਂ ਨਹੀਂ ਪੂਰੀ ਪੈਂਦੀ? ਮਲਕੀਤ ਸਿੰਘ ਬਾਣੀਏ ਦੇ ਨੇੜੇ ਨੂੰ ਹੋ ਗਿਆ। ਮੰਨੇਗਾ ਤਾਂ ਦੱਸੂ। ਬਾਣੀਆ ਦਿਲੋਂ ਸਮਝਾਉਣਾ ਚਾਹੁੰਦਾ ਸੀ। ਇੰਨੇ ਮੋਬਾਈਲ ਦੀ ਰਿੰਗ ਵੱਜ ਗਈ। ਹਾਂ ਪੁੱਤ ਦੱਸ। ਬਾਣੀਆ ਕੁੜੀ ਦੀ ਕਾਲ ਚੱਕ ਕੇ ਬੋਲਿਆ, ਪਾਪਾ ਜੀ ਅੱਜ ਫਿਰ ਉਹ ਗੱਡੀ ਵਾਲਾ ਉੱਚੀ ਉੱਚੀ ਗਾਣੇ ਲਾ ਕੇ ਗਲੀ 'ਚ ਗੇੜੇ ਦੇ ਰਿਹਾ ਜੋ ਟਿਊਸ਼ਨ ਟਾਈਮ ਤੰਗ ਕਰਦਾ ਹੁੰਦਾ। ਪੁੱਤ ਤੂੰ ਨੰਬਰ ਨੋਟ ਕਰਕੇ ਦੱਸ, ਮੈਂ ਕਰਦਾ ਇਹਦਾ ਕੁਝ। ਓਕੇ, ਕਹਿ ਕੇ ਕੁੜੀ ਨੇ ਫੋਨ ਕੱਟ ਦਿੱਤਾ। ਨਾਲ ਦੀ ਨਾਲ ਮੈਸੇਜ ਆ ਗਿਆ ਕੁੜੀ ਦਾ। ਨੰਬਰ ਪੜ੍ਹ ਕੇ ਬਾਣੀਆ ਤੈਸ਼ 'ਚ ਆ ਗਿਆ। ਇਹ ਆ ਵਜ੍ਹਾ ਮਲਕੀਤ ਸਿਆਂ, ਸਮਝਿਆ? ਮੋਬਾਈਲ ਅਨਪੜ੍ਹ ਮਲਕੀਤ ਦੇ ਅੱਗੇ ਕਰਕੇ ਬੋਲਿਆ, ਆ ਕਿਸ਼ਤਾਂ ਤੇ ਗੱਡੀਆਂ ਲੈ ਕੇ ਦਿੰਦੇ ਹੋ ਨਾ, ਫਿਰ ਉਹ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਛੇੜਨ ਲਈ ਨਿੱਤ ਲਾੜੇ ਬਣ ਕੇ ਨਿਕਲਦੇ ਆ। ਗੁੱਸਾ ਨਾ ਕਰੀਂ ਭਾਈ, ਇੱਕ ਗੱਲ ਪੁੱਛਾਂ? ਪੁੱਛ।
ਮਲਕੀਤ ਸਿੰਘ ਢਿੱਲੀ ਜਿਹੀ ਆਵਾਜ਼ 'ਚ ਬੋਲਿਆ, ਐ ਕਿੰਨੇ ਦੀ ਲਈ ਆ ਗੱਡੀ? 8-9 ਲੱਖ ਦੀ ਤਾਂ ਪੈ ਜੂ। ਆ 15 ਲੱਖ ਤੇਰੇ ਤੇ ਕਰਜ਼ਾ, ਉਹ ਲਾਹ ਦਿੰਦਾ, ਕੁਝ ਸੌਖਾ ਹੋ ਜਾਂਦਾ। ਕੁਝ ਤਾਂ ਤੂੰ ਪਹਿਲਾਂ ਹੀ ਸੀ, ਟੋਆ ਹੋਰ ਪੁੱਟ ਲਿਆ। ਮਲਕੀਤ ਸਿੰਘ ਦੀਆਂ ਅੱਖਾਂ ਸੁਣ ਕੇ ਧਰਤੀ 'ਚ ਗੱਡੀਆਂ ਗਈਆਂ। ਉਸ ਨੂੰ ਆਪਣੇ ਮੁੰਡੇ ਤੇ ਗੁੱਸਾ ਆਇਆ, ਪਰ ਪਾਣੀ ਦੀ ਘੁੱਟ ਵਾਂਗ ਲੰਘ ਗਿਆ। ਸੰਭਲ ਕੇ ਬੋਲਿਆ, ਉਹ ਤਾਂ ਮੁੰਡੇ ਦੇ ਸਹੁਰਿਆਂ ਨੇ ਦਿੱਤਾ ਸੀ ਲੱਖ ਕੁ ਕੁਝ। ਮੁੰਡਾ ਕਹਿੰਦਾ ਕਿਸ਼ਤਾਂ ਭਰ ਦਿਆਂਗੇ, ਨਵੀਂ ਗੱਡੀ ਲੈ ਲੈਣੇ ਆ, ਕਿੱਧਰ ਬਹੂ ਬੱਸਾਂ 'ਚ ਧੱਕੇ ਖਾਂਦੀ ਫਿਰੂ, ਤਾਂ ਹੀ ਅੱਕ ਚੱਬ ਲਿਆ। ਮਲਕੀਤ ਸਿੰਘ ਨੇ ਵਜ੍ਹਾ ਦੱਸੀ। ਮੁੰਡਾ ਕਿੰਨਾ ਕੁ ਕਮਾਉਂਦਾ ਮਹੀਨੇ ਦਾ, ਜਾਂ ਫਿਰ ਬਹੂ ਆ ਜਿਨ੍ਹਾਂ ਨੇ ਗੱਡੀ 'ਚ ਆਉਣਾ ਜਾਣਾ ਕਰਨਾ ਹੈ। ਕਮਾਉਂਦਾ ਸੁਆਹ, ਡੱਕਾ ਨਹੀਂ ਤੋੜਦਾ। ਕੀ ਦਸੀਏ ਭਰਾਵਾ, ਕੱਲ੍ਹ ਨੂੰ ਪਹਿਲੀ ਕਿਸ਼ਤ ਦੇਣੀ ਹੈ, ਤਾਂ ਹੀ ਤੇਰੇ ਕੋਲ ਆਇਆ। ਮਲਕੀਤ ਸਿੰਘ ਨੇ ਭੇਤ ਖੋਲ੍ਹ ਦਿੱਤਾ। ਕੋਈ ਨਾ, ਪੈਸੇ ਤੈਨੂੰ ਦੇ ਕੇ ਤੋਰੂੰ, ਪਰ ਇੱਕ ਗੱਲ ਆ, ਕਿਸ਼ਤ ਤੁਸੀਂ ਬੰਨ੍ਹ ਲਈ 10,000 ਦੀ, ਸਹੁਰੇ ਜਾਣਾ 6 ਮਹੀਨੇ ਤੋਂ, ਬਾਕੀ ਟਾਈਮ ਇਹਦਾ ਕੀ ਕਰੋਗੇ, ਅਚਾਰ ਪਾਓਗੇ? ਮਲਕੀਤ ਸਿੰਘ ਕੋਲ ਜਵਾਬ ਨਹੀਂ ਸੀ ਕੋਈ ਦੱਸਣ ਨੂੰ ਕਿ ਉਹ ਕੀ ਕੰਮ ਆਊਗੀ। ਆ ਪੜ੍ਹਿਆ ਕਿੰਨਾ ਮੁੰਡਾ? ਪਤਾ ਨਹੀਂ, ਕਾਲਜ ਤਾਂ ਹਜੇ ਵੀ ਤੁਰਿਆ ਫਿਰਦਾ ਹੈ, ਕਰਦਾ ਪਤਾ ਨਹੀਂ ਕੀ ਆ। ਆ ਸਹੁਰੇ ਜਾਣ ਲਈ ਗੱਡੀ ਕਿਰਾਏ ਤੇ ਵੀ ਤਾਂ ਲਈ ਜਾ ਸਕਦੀ ਹੈ, ਨਾਲ ਜਾਊ ਡਰਾਈਵਰ। ਮੇਰਾ ਇੰਨਾ ਕੰਮ, ਅਜੇ ਤੱਕ ਆਪਦੀ ਗੱਡੀ ਨਹੀਂ ਲਈ ਭਾਈ। ਪੱਕੀ ਕਰੀ ਹੋਈ ਗੱਡੀ ਨਾ ਇੱਕ ਕਾਲ ਤੇ ਗੇਟ 'ਚ ਆ ਖੜਦੀ ਆ। ਆ ਤੁਸੀਂ ਬੇਵਜ੍ਹਾ ਫਜ਼ੂਲ ਖਰਚਦੇ ਆ, ਬਿਨਾਂ ਮਤਲਬ ਤੋਂ ਘਰ ਭਰਨ ਲਈ ਚੀਜ਼ਾਂ ਖਰੀਦਦੇ ਹੋ, ਫਿਰ ਉਹਨਾਂ ਨੂੰ ਸਾਂਭਣ ਲਈ ਘਰ ਵੱਡੇ ਕਰੀ ਜਾਂਦੇ ਹੋ, ਉੱਤੋਂ ਵਿਹਲੜ ਮੁੰਡਿਆਂ ਨੂੰ ਪੁੱਛਦੇ ਨਹੀਂ ਰਤਾ ਬੀਬੀ ਉਹ ਕਿੱਥੇ ਫਿਰਦੇ ਆ। ਫਿਰ ਕਮਾਈ ਤੁਹਾਡੀ ਓਨੀ ਆ, ਉਹ ਤਾਂ ਵਧੀ ਨਾ, ਉਸੇ ਖੇਤ 'ਚ ਬੰਦੇ ਜ਼ਰੂਰ ਵਧ ਗਏ, ਫਿਰ ਹੱਥੀਂ ਕੋਈ ਕੰਮ ਨਹੀਂ ਕਰਦੇ, ਬਈਏ ਸੈੱਟ ਕਰਤੇ ਤੁਹਾਡੇ ਚੌਧਰ ਨੇ ਤਾਂ। ਮਲਕੀਤ ਸਿੰਘ ਦੇ ਬਾਣੀਏ ਦੀਆਂ ਗੱਲਾਂ ਚਪੇੜਾਂ ਵਾਂਗ ਵੱਜ ਰਹੀਆਂ ਸੀ, ਪਰ ਉਹ ਕੌੜੇ ਕੌੜੇ ਘੁੱਟ ਲੰਘਾਈ ਜਾ ਰਿਹਾ ਸੀ। ਜਿੰਨੀ ਚਾਦਰ ਓਨੇ ਕੁ ਪੈਰ ਪਸਾਰੀਏ ਮਲਕੀਤ ਸਿਆਂ। ਕੀ ਭੁਚਾਲ ਆਇਆ ਸੀ ਮੁੰਡਾ ਵਿਆਹੁਣ ਨੂੰ? 20-21 ਸਾਲਾਂ ਦਾ ਤਾਂ ਹੈਗਾ, ਅਕਲ ਉਹਨੂੰ ਰਾਈ ਦੀ ਨਹੀਂ, ਡੱਕਾ ਉਹ ਤੋੜਦਾ ਨਹੀਂ, ਉੱਤੋਂ ਗੱਡੀ ਲੈਤੀ, ਤੇਲ ਨੇ ਪੈਸੇ ਫੂਕਣ ਲਾਤਾ, ਫਿਰ ਖਾਣ ਪੀਣ ਵੀ ਲੱਗ ਜੂ, ਦੇਈ ਜਾਈਂ ਅੰਗੂਠਾ ਲਾਈ ਜਾਈਂ, ਕੰਡੇ ਆਪੇ ਬੀਜਦੇ ਹੋ ਤੁਸੀਂ ਫੁਕਰਪੁਣੇ 'ਚ, ਤੇ ਵੱਢਣੇ ਵੀ ਆਪ ਨੂੰ ਹੀ ਪੈਣੇ ਆ। ਆ ਸਿਆਣਿਆਂ ਕਿਹਾ ਵੀ ਭਾਈ ਭੁੱਖ ਇੱਕ ਰੋਟੀ ਦੀ ਹੋਵੇ ਨਾ ਮਲਕੀਤ ਸਿਆਂ, ਇੱਕੋ ਹੀ ਪਕਾਈਏ, ਚਾਰ ਪਕਾ ਕੇ ਸੁੱਟੋਗੇ ਤਾਂ ਕਣਕ ਮੁੱਕਦੀ ਟਾਈਮ ਨਹੀਂ ਲਾਉਂਦੀ। ਮਲਕੀਤ ਸਿੰਘ ਨੂੰ ਬਾਣੀਏ ਦੀਆਂ ਗੱਲਾਂ ਸੁਣ ਕੇ ਤਾਪ ਚੜ੍ਹ ਗਿਆ। ਬਾਣੀਏ ਨੇ ਬਹੀ ਅੱਗੇ ਕਰਤੀ। ਮਲਕੀਤ ਸਿੰਘ ਦਾ ਅੰਗੂਠਾ ਜੋ ਪਹਿਲਾਂ ਕਦੇ ਗੌਲਿਆ ਨਹੀਂ ਸੀ, ਅੱਜ ਚੱਕ ਨਾ ਹੋਇਆ। ਛੱਡ ਰਹਿਣ ਦੇ ਯਾਰ, ਕਹਿ ਕੇ ਖੜ੍ਹਾ ਹੋ ਗਿਆ। ਬਾਹਰ ਮੁੰਡੇ ਨੇ ਗੱਡੀ ਦਾ ਹਾਰਨ ਫੇਰ ਮਾਰਿਆ ਤਾਂ ਮਲਕੀਤ ਸਿੰਘ ਭਾਰੇ ਹੋਏ ਪੈਰਾਂ ਤੇ ਤੁਰ ਪਿਆ। ਬਾਣੀਆ ਵੀ ਨਾਲੇ ਬਾਹਰ ਆ ਗਿਆ। ਮੁੰਡੇ ਕੋਲ ਆ ਕੇ ਕਹਿੰਦਾ, ਪੁੱਤ, ਆਪਣੀ ਮਾਂ ਆ ਜ਼ਮੀਨ ਗਹਿਣੇ ਕਰਕੇ ਆਸ਼ਕੀ ਨਹੀਂ ਕਰੀਦੀ। ਧੀਆਂ ਭੈਣਾਂ ਨਾ ਸਭ ਦੀਆਂ ਸਾਂਝੀਆਂ ਹੁੰਦੀਆਂ।
ਮਲਕੀਤ ਸਿਆਂ, ਸਮਝਾਈਂ ਘਰੇ ਜਾ ਕੇ ਮੁੰਡੇ ਨੂੰ। ਮਲਕੀਤ ਸਿੰਘ ਦੀ ਝੁਕੀ ਹੋਈ ਗਰਦਨ ਉਸ ਦੀ ਹਾਲਤ ਦੱਸ ਰਹੀ ਸੀ। ਮੁੰਡੇ ਨੇ ਗੱਡੀ ਦਾ ਬਰੋਲਾ ਬਣਾ ਦਿੱਤਾ ਗੁੱਸੇ 'ਚ ਤੇ ਚੱਕਵਾਂ ਜਿਹਾ ਗਾਣਾ ਛੱਡ ਲਿਆ। ਮਲਕੀਤ ਸਿੰਘ ਨੂੰ ਗੁੱਸਾ ਚੜ੍ਹੀ ਜਾਵੇ, ਦਿਲ ਕਰਦਾ ਸੀ ਗੱਡੀ 'ਚੋਂ ਉਤਾਰ ਕੇ ਇਹਦੇ ਛਿੱਤਰ ਮਾਰੇ, ਪਰ ਕੁਝ ਸੋਚ ਕੇ ਉਹ ਚੁੱਪ ਸੀ। ਥੋੜ੍ਹੇ ਟਾਈਮ ਦੀ ਚੁੱਪ ਤੋਂ ਬਾਅਦ ਮੁੰਡੇ ਨੂੰ ਕਹਿੰਦਾ, ਆਪਾਂ ਬਾਣੀਏ ਦੇ ਘਰ ਮੂਹਰ ਦੀ ਜਾਣਾ ਅੱਜ। ਮੁੰਡੇ ਨੇ ਬ੍ਰੇਕ ਮਾਰ ਲਏ, ਪਰ ਫਿਰ ਮਨ 'ਚ ਸੋਚਿਆ, ਕੋਈ ਕੰਮ ਕਿਹਾ ਹੋਊ, ਇਹਨੂੰ ਲੈ ਚੱਲਦੇ ਆਂ, ਕੰਮ ਬਣ ਗਿਆ, ਇੱਕ ਹੋਰ ਗੇੜੀ ਵੱਜੂ। ਜਿਉਂਦਾ ਰਹਿ ਬੁੜਿਆ। ਅੰਦਰੋਂ ਖਿੜ ਗਿਆ ਤੇ ਗਾਣੇ ਦੀ ਆਵਾਜ਼ ਜ਼ਰਾ ਉੱਚੀ ਕਰਕੇ ਸ਼ੀਸ਼ਾ ਡਾਊਨ ਕਰ ਲਿਆ। ਘਰ ਲੰਘਦੇ ਗਏ, ਬਾਣੀਏ ਦਾ ਘਰ ਵੀ ਲੰਘ ਗਿਆ। ਜਦੋਂ ਮੁੰਡੇ ਨੇ ਪੁੱਛਿਆ, ਬਾਪੂ ਕਿਹਦੇ ਕੋਲ ਜਾਣਾ, ਅੱਗੇ ਤਾਂ ਮੋੜ ਆ ਗਿਆ। ਮੋੜ ਨਹੀਂ ਤਾਂ ਤੈਨੂੰ ਚਾਹਣਾ। ਖੈਰ, ਉਹ ਮੈਨੂੰ ਤਾਂ ਕੋਈ ਫਰਕ ਪਿਆ ਨਹੀਂ ਯਾਰ ਇਸ ਗੇੜੀ ਗੂੜੀ ਨਾਲ, ਇੱਕ ਹੋਰ ਮਾਰੀਏ। ਯਾਰ ਕਹਿੰਦੇ ਸਵਾਦ ਹੀ ਬਹੁਤ ਆਉਂਦਾ, ਮੈਂ ਤਾਂ ਸੁਣਿਆ ਸੀ, ਪਰ ਸਾਲਾ ਮੈਨੂੰ ਕਿਉਂ ਨਹੀਂ ਆਇਆ? ਨਾ ਤੇਰੇ 'ਚ ਕੋਈ ਫਰਕ ਦਿਸ ਰਿਹਾ। ਹੁਣ ਜੇ ਫਰਕ ਹੀ ਕੋਈ ਨਹੀਂ ਪੈਂਦਾ, ਫਿਰ ਤਾਂ ਤੂੰ ਰੋਜ਼ਾਨਾ ਸਮਾਂ ਤੇ ਤੇਲ ਦੋਨੋਂ ਫੂਕ ਕੇ ਜਾਨਾ ਪਤੰਦਰਾ। ਮਲਕੀਤ ਸਿੰਘ ਸ਼ੀਸ਼ਾ ਡਾਊਨ ਕਰਕੇ ਗਲੀ 'ਚ ਗੇੜੀਆਂ ਦਿੰਦਿਆਂ ਮੁੰਡਿਆਂ ਵੱਲ ਵੇਖ ਕੇ ਕਹਿਣ ਲੱਗਿਆ, ਆ ਕੁਝ ਖੱਟਿਆ ਵੀ? ਸਾਰੇ ਤੇਰੇ ਵਰਗੇ ਹੀ ਵਿਹਲੜਾ। ਮਲਕੀਤ ਸਿੰਘ ਨੇ ਮੁੰਡੇ ਦੇ ਮੋਢੇ ਨੂੰ ਥਾਪੜਦੇ ਹੋਏ ਹੱਸ ਕੇ ਕਿਹਾ। ਮੁੰਡਾ ਪਾਣੀ ਪਾਣੀ ਹੋ ਗਿਆ। ਉਸ ਦੇ ਪੈਰ ਪੱਥਰ ਹੋ ਗਏ। ਸੀਟ ਤੇ ਸੁੰਨ ਹੋਇਆ ਬੈਠਾ ਸੀ। ਕੀ ਗੱਲ ਹੋਈ ਯਾਰ? ਸੱਚ ਤਾਂ ਇਹੀ ਆ, ਪਰ ਦਿਸਦਾ ਨਹੀਂ। ਘਰੇ ਤਾਂ ਲੈ ਚੱਲ ਹੁਣ। ਮੁੰਡੇ ਦੀ ਸਮਝ ਤੋਂ ਬਾਹਰ ਹੋ ਗਈ ਗੱਲ। ਉਸ ਨੂੰ ਲੱਗਾ ਕਿਸੇ ਨੇ ਉਸ ਨੂੰ ਪਹਾੜ ਤੋਂ ਧੱਕਾ ਦਿੱਤਾ ਹੋਵੇ ਤੇ ਉਸ ਦਾ ਕੱਖ ਵੀ ਨਾ ਬਚਿਆ ਹੋਵੇ। ਹੁਣ ਗੱਡੀ ਤੁਰ ਤਾਂ ਰਹੀ ਸੀ, ਪਰ ਗੱਡੀ ਵਿੱਚ ਨਾ ਹੁਣ ਰਫ਼ਤਾਰ ਸੀ ਤੇ ਨਾ ਸਾਊਂਡ। ਇੱਕ ਚੁੱਪ ਪਸਰ ਗਈ ਤੇ ਲੰਘਦੇ ਹੋਏ ਰੁੱਖਾਂ ਦੇ ਚਿਹਰੇ ਤੇ ਮੁਸਕਾਨ ਸੀ ਤੇ ਮਲਕੀਤ ਸਿੰਘ ਦੇ ਚਿਹਰੇ ਤੇ ਸਕੂਨ। ਦੂਜੇ ਦਿਨ ਉੱਠਦੇ ਹੀ ਮਲਕੀਤ ਸਿੰਘ ਦੀ ਘਰਵਾਲੀ ਸਰ੍ਹਾਣੇ ਬਿਜਲੀ ਦਾ ਬਿੱਲ ਲਿਆ ਖੜ੍ਹੀ ਹੋ ਕੇ ਨਾਲ ਹੀ ਕਹਿੰਦੀ, ਆਹ ਬਿੱਲ ਹੀ ਨਹੀਂ ਪੂਰੇ ਆਉਂਦੇ, ਹੁਣ ਤਾਂ ਅੱਗ ਲੱਗਣੇ। ਬਿੱਲ ਦੀ ਮੋਟੀ ਰਕਮ ਦੇਖ ਕੇ ਮਲਕੀਤ ਸਿੰਘ ਨੇ ਉਸ ਨੂੰ ਮੁੱਠੀ 'ਚ ਘੁੱਟ ਲਿਆ ਤੇ ਫਿਰ ਸੋਚਾਂ 'ਚ ਡੁੱਬ ਗਿਆ। 9 ਵੱਜ ਚੁੱਕੇ ਸੀ। ਉੱਠਿਆ, ਦੂਜੀ ਵਾਰ ਚਾਹ ਪੀਤੀ ਤੇ ਜਾ ਕੇ ਬਿਜਲੀ ਵਾਲਾ ਮੇਨ ਸਵਿਚ ਕੱਟ ਦਿੱਤਾ। 10 ਕੁ ਮਿੰਟ ਬਾਅਦ ਮੁੰਡੇ ਦੇ ਕਮਰੇ ਦਾ ਕੁੰਡਾ ਖੁੱਲ੍ਹਿਆ। ਦੋਨੋਂ ਮੀਆਂ ਬੀਬੀ ਬਾਹਰ ਆਏ। ਖੁੱਲ੍ਹ ਗਈ ਨੀਂਦ ਪੁੱਤ? ਸ਼ੇਰਾ ਚਾਹ ਪੀ ਲਾ, ਚੱਲ ਬਿੱਲ ਭਰ ਕੇ ਆ। ਆ ਕੋਈ ਨਾ, ਰੱਖ ਦੇ ਭਰ ਆਊਂ, ਪੈਸੇ ਕੱਢ ਕੇ ਰੱਖ ਜੀਂ। ਮੁੰਡਾ ਰੁੱਖਾ ਹੀ ਬੋਲਿਆ, ਪੈਸੇ ਤਾਂ ਪੁੱਤਰਾ ਜਿਹੜਾ ਵਰਤੂ ਉਹੀ ਭਰੂ। ਏਸੀ ਬਿਨਾਂ ਤੁਹਾਨੂੰ ਨਹੀਂ ਆਉਂਦੀ ਨੀਂਦ ਰਜਵਾੜਿਆਂ ਨੂੰ। ਆ ਸਾਡਾ ਤਾਂ ਫਰਾਟੇ ਨਾਲ ਵਧੀਆ ਸਰਦਾ। ਜ਼ਿਆਦਾ ਗਰਮੀ ਲੱਗੂ ਤਾਂ ਕੂਲਰ 'ਚ ਪਾਣੀ ਪਾ ਲਾਂਗੇ। ਨਾਲੇ ਗੱਲ ਸੁਣ ਮੇਰੀ, ਗੱਡੀ ਰੱਖਣੀ ਆ ਤਾਂ ਕਿਸ਼ਤ ਵੀ ਭਰ ਆਈਂ, ਫੇਰ ਨਾ ਕਹੀਂ ਦੱਸਿਆ ਨਹੀਂ। ਮਲਕੀਤ ਸਿੰਘ ਨੇ ਝਾੜਿਆ ਪਰਨਾ ਤੇ ਆਪਣੇ ਪੁਰਾਣੇ ਹੀਰੋ ਨੂੰ ਪੈਡਲ ਮਾਰ ਦਿੱਤਾ। ਮੁੰਡੇ ਨੂੰ ਗੁੱਸਾ ਚੜ੍ਹ ਗਿਆ। ਪ੍ਰੀਤ, ਆਪਣੀ ਘਰਵਾਲੀ ਨੂੰ ਗੁੱਸੇ 'ਚ ਆਵਾਜ਼ ਮਾਰੀ, ਆ ਮੇਨ ਸੁੱਚ ਚੱਕ, ਮੱਚਦਾ ਲਾਈਟ ਕੱਟ ਗਿਆ ਬੁਢਾਪਾ। ਆਪਣੇ ਪਿਓ ਨੂੰ ਗਾਲ ਕੱਢਦੇ ਨੂੰ ਭੋਰਾ ਸ਼ਰਮ ਨਾ ਕਰੀਂ। ਮੁੰਡੇ ਦੀ ਮਾਂ ਨੂੰ ਹੁਣ ਕਲੇਸ਼ ਫਿਰ ਪੈਂਦਾ ਦਿਸ ਰਿਹਾ ਸੀ। ਦੋਨੋਂ ਆਪਣੇ ਕਮਰੇ ਵਿੱਚ ਫਿਰ ਵੜ ਗਏ। ਤੇਰੇ ਕੋਲ ਕਿੰਨੇ ਪਏ ਆ? ਮੁੰਡੇ ਨੇ ਪ੍ਰੀਤ ਨੂੰ ਨੇੜੇ ਹੋ ਕੇ ਪੁੱਛਿਆ। ਮੇਰੇ ਕੋਲ ਕੁਝ ਨਹੀਂ, ਨਾ ਹੀ ਮੈਥੋਂ ਉਮੀਦ ਕਰੀਂ ਕੋਈ ਕਿ ਮੈਂ ਕੁਝ ਵੇਚਣ ਲਈ ਦਿਉਂ ਤੈਨੂੰ। ਮੈਂ ਤਾਂ ਕਿਹਾ ਵੀ ਨਹੀਂ ਏਸੀ ਲਾਉਣ ਨੂੰ, ਨਾ ਮੈਨੂੰ ਕੋਈ ਸ਼ੌਂਕ ਆ ਗੱਡੀ 'ਚ ਬਹਿਣ ਦਾ। ਪ੍ਰੀਤ ਨੇ 100 ਦੀ ਇੱਕ ਸੁਣਾ ਕੇ ਪੱਲਾ ਛੁਡਾ ਲਿਆ। ਭੈ ਤੂੰ ਵੀ ਮੁੱਕ ਕੇ ਤੇ ਬਣ ਜਾਇਆ ਕਰ। ਗਾਲ 'ਚ ਗੁੱਸਾ ਕੱਢ ਕੇ ਮੂੰਹ ਘੁਮਾ ਕੇ ਪਏ ਨੂੰ ਪਤਾ ਹੀ ਨਾ ਲੱਗਾ ਫਿਰ ਕਦੋਂ ਨੀਂਦ ਆ ਗਈ। 4 ਵਜੇ ਮੋਬਾਈਲ ਖੜਕਿਆ, ਉਹਨੇ ਚੁੱਕਿਆ ਤਾਂ ਜੱਸਾ ਬੋਲਿਆ, ਕਿੱਥੇ ਆ? ਘਰੇ ਆ? ਘਰੇ ਕੀ? ਓਏ ਗੱਡੀ ਲੈ ਕੇ ਆ, ਇੱਕ ਮਿੱਤਰ ਤੋਂ ਪਾਰਟੀ ਲੈਣੀ ਆ, ਨਵਾਂ ਪੁਰਜਾ ਫਸਾਇਆ ਉਹਨੇ। ਤੇਰੀ ਆ ਬਾਣੀਆਂ ਵਾਲੀ ਨਾਲ ਹੀ ਪੜ੍ਹਦੀ ਆ। ਅੱਛਾ ਆਉਣਾ ਫਿਰ, ਓਏ ਛੇਤੀ ਆਈਂ, ਟਾਈਮ ਚੁੱਕਣਾ। ਕਹਿੰਦਾ ਕਹਿੰਦਾ ਜੱਸਾ ਫੋਨ ਕੱਟ ਗਿਆ। ਤਿਆਰ ਹੋ ਕੇ ਜਾਣ ਲੱਗੇ ਨੂੰ ਮਾਂ ਕਹਿੰਦੀ, ਆ ਛੇਤੀ ਆ ਜੀਂ ਪੁੱਤ, ਤੇਰਾ ਬਾਪੂ ਗੁੱਸਾ ਕਰਦਾ। ਆ ਜੂੰ ਯਾਰ, ਕਹਿ ਕੇ ਸਪਲੈਂਡਰ ਦੀ ਕਿੱਕ ਮਾਰਤੀ। ਅੱਗੇ ਜੱਸਾ ਤੇ ਉਹਦਾ ਮਿੱਤਰ ਉਹਨੂੰ ਸਪਲੈਂਡਰ ਤੇ ਵੇਖ ਮੱਥੇ ਵੱਟ ਪਾ ਗਏ। ਓਏ ਗੱਡੀ ਨਹੀਂ ਲੈ ਕੇ ਆਇਆ? ਸਵਾਲ ਮੂੰਹ ਤੇ ਮਾਰਿਆ ਉਹਦੇ ਰੁਕਣ ਤੋਂ ਪਹਿਲਾਂ। ਉਹ ਨਹੀਂ ਯਾਰ, ਮੈਂ ਨਹੀਂ ਜਾਣਾ, ਬਾਪੂ ਔਖਾ ਜਿਹਾ ਹੁੰਦਾ ਅੱਜ ਕੱਲ੍ਹ। ਨਾਲੇ ਜੱਸੇ ਯਾਰ ਗੱਲ ਸੁਣ ਇੱਕ। ਜੱਸੇ ਨੂੰ ਪਾਸੇ ਕਰਕੇ ਬਾਪੂ ਦੇ ਗੁੱਸੇ ਦੀ ਕਹਾਣੀ ਦੱਸੀ ਤਾਂ ਜੱਸਾ ਕਹਿੰਦਾ, ਭਰਾਵਾ ਤੈਨੂੰ ਪਤਾ ਹੀ ਆ, ਆਪਾਂ ਤਾਂ ਹੈਗੇ ਲੰਡੇ ਚਿੜੇ, ਪਰ ਪੈਗ ਪੁੱਗ ਲਾਉਣਾ ਤਾਂ ਗੱਲ ਕਰ। ਕਹਿੰਦੇ ਕਹਿੰਦੇ ਜੱਸੇ ਨੇ ਫੋਨ ਮੀਤੇ ਨੂੰ ਮਾਰਿਆ, ਉਹ ਤੇਰੇ ਵਾਲਾ ਬੁਲਟ ਲੈ ਕੇ ਆ ਛੇਤੀ ਆ ਯਾਰ, ਆ ਫੁਕਰਾ ਮੌਕੇ ਤੇ ਮੂਤ ਗਿਆ। ਮੁੰਡੇ ਨੂੰ ਆਪਣੇ ਜਿਗਰੀ ਯਾਰ ਤੋਂ ਇਹ ਉਮੀਦ ਨਹੀਂ ਸੀ। ਉਹ ਸਮਝ ਗਿਆ ਕਿ ਇਹਦੀ ਯਾਰੀ ਸਿਰਫ ਗੱਡੀ ਕਰਕੇ ਸੀ। ਮੁੜਦੇ ਉਸ ਨੂੰ ਨਾਲ ਬਿਠਾ ਕੇ ਦਿੱਤੀਆਂ ਗੇੜੀਆਂ ਉਸ ਨੂੰ ਸੂਲਾਂ ਵਾਂਗ ਚੁੱਭੀਆਂ। ਮੁੰਡਾ ਵਾਪਸ ਘਰ ਆ ਗਿਆ। ਧੰਨਵਾਦ।